ਬੀਬੀ ਜਗੀਰ ਕੌਰ ਕਹਿ ਰਹੇ ਆ ਕਿ ਹੱਡੀ ਪਸਲੀ ਟੁੱਟ ਜੇ ਕਹਿੰਦੇ ਜੁੜ ਜਾਂਦੀ ਹੈ, ਪਰ ਕਹਿੰਦੇ ਜੇ ਇੱਕ ਵਾਰ ਵਿਸ਼ਵਾਸ ਟੁੱਟ ਗਿਆ ਕਹਿੰਦੇ ਫੇਰ ਨਹੀਂ ਉੱਠਦਾ। ਕਹਿੰਦੇ ਸੁਖਬੀਰ ਬਾਦਲ ਨੇ ਤਾਂ ਕਹਿੰਦੇ ਅਕਾਲੀ ਦਲ ਦਾ ਵਿਸ਼ਵਾਸ ਚੱਕਤਾ।
ਕੁਛ ਦੇਰ ਪਹਿਲਾਂ ਇਸ ਤਰ੍ਹਾਂ ਹੀ ਇੱਕ ਬਾਗੀ ਧੜਾ ਇਕੱਠਾ ਹੋਇਆ ਸੀ, ਜਿਨ੍ਹਾਂ ਦੇ ਵਿੱਚ ਸਰਦਾਰ ਢੀਂਡਸਾ ਸੀ, ਬੀਬੀ ਜਗੀਰ ਕੌਰ ਸੀ, ਸੇਖਵਾਂ ਸਾਹਿਬ ਸੀ, ਆਪਣੇ ਉਹ ਮਾਝੇ ਦੇ ਜਰਨੈਲ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਉਹ ਸੀ। ਇਹ ਸਾਰੇ ਜਿਹੜੇ ਹੈਗੇ ਇਹਨਾਂ ਨੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਧੜਾ ਬਣਾਇਆ ਸੀ। ਉਸ ਧੜੇ ਦੇ ਵਿੱਚ ਉਹ ਕਹਿੰਦੀ ਵੀ ਬੱਲ ਹੱਡੀਆਂ ਬਾਹਾਂ ਟੁੱਟ ਜਾਂਦੀਆਂ, ਫਿਰ ਬੀਬਾ ਜੀ ਤੁਸੀਂ ਵਿੱਚ ਮੁੜ ਕੇ ਕਿਉਂ ਆਏ ਸੀ? ਠੀਕ ਹੈ, ਸਰਦਾਰ ਢੀਂਡਸਾ ਸਾਹਿਬ ਵਿੱਚ ਕਿਉਂ ਆਏ ਸੀ ਤੇ ਬ੍ਰਹਮਪੁਰਾ ਸਾਹਿਬ ਮੁੜ ਕੇ ਫੇਰ ਕਿਉਂ ਵਿੱਚ ਆ ਗਏ ਸੀ? ਹੱਡੀਆਂ ਤਾਂ ਟੁੱਟੀਆਂ ਵੀ ਸੀ, ਟੁੱਟਣ ਤੋਂ ਬਾਅਦ ਫਿਰ ਇਹ ਕਿਵੇਂ ਜਿਹੜਾ ਹੈਗਾ ਹੁਣ ਫੇਰ ਆ ਕੇ ਜਾਂ ਤਾਂ ਸਟੈਂਡ ਤੇ ਕਾਇਮ ਰਹਿੰਦੇ, ਹੁਣ ਫੇਰ ਜਿਹੜਾ ਹੈਗਾ ਇਹਨਾਂ ਨੂੰ ਫੇਰ ਕੋਈ ਝਟਕਾ ਲੱਗਿਆ ਤੇ ਫੇਰ ਇਹ ਵੱਖ ਹੋ ਗਏ। ਕਦੇ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਉਹ ਚੰਗੀ ਲੱਗਦੀ ਹੈ, ਕਦੇ ਇਹਨਾਂ ਨੂੰ ਮਾੜੀ ਲੱਗਦੀ ਹੈ। ਸਵਾਲ ਇਹ ਹੈਗੀ ਆ ਕਿ ਉਹ ਵੀ ਤੁਣਤੁਣੀ ਆ, ਜਿੰਨੀ ਪਿੱਛੋਂ ਵੱਜਦੀ ਆ ਉਨੀ ਵਜਾਉਂਦੇ ਆ।
ਕੀ ਕੁਰਸੀ ਦਾ ਲਾਲਚ ਹੈ?
ਬਿਲਕੁਲ, ਕੁਰਸੀ ਦਾ ਤਾਂ ਹੁੰਦਾ ਹੀ ਹੈ, ਪਰ ਕੁਰਸੀ ਕਰਸੀ ਨਹੀਂ ਹੁਣ ਲੋਕ ਦਿੰਦੇ। ਲੋਕਾਂ ਨੂੰ ਪਤਾ ਹੈ ਵੀ ਇਹ ਲੋਕਾਂ ਨੇ ਕੀ ਮਤਲਬ ਜਿਹੜਾ ਹੈਗਾ ਪੰਜਾਬ ਲਈ ਕੀਤਾ। ਦੱਸੋ ਇਹਨਾਂ ਦੀ ਕੋਈ ਜਿਹੜੀ ਹੈਗੀ ਜਿਹੜਾ ਇਹਨਾਂ ਨੇ ਪੰਜਾਬ ਦੇ ਲਈ ਬਹੁਤ ਕੀਤਾ ਵਾ ਹੋਵੇ, ਸਾਨੂੰ ਵੀ ਪਤਾ ਲੱਗ ਜਾਵੇ।
ਕਹਿੰਦੇ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਆ, ਸੁਖਬੀਰ ਬਾਦਲ ਨੂੰ ਨਹੀਂ।
<laughs> ਇਹ ਤਾਂ ਇਹਨਾਂ ਨੇ ਤਾਂ ਇਹੀ ਕਹਿਣਾ ਨਾ। ਤੇ ਮੈਂ ਕਹਿੰਦਾ ਚਲੋ ਇਹਨਾਂ ਨੂੰ ਅਕਾਲੀ ਦਲ, ਇਹਨਾਂ ਨੂੰ ਲੋਕ ਪਿਆਰ ਕਰਦੇ ਆ, ਇਹ ਲੋਕ ਲੀਡਰ ਹੈ, ਤੇ ਫਿਰ ਇਹਨਾਂ ਦੀ ਜ਼ਮਾਨਤਾਂ ਕਿਉਂ ਜ਼ਬਤ ਹੋਈਆਂ ਥਾਂ ਥਾਂ ਦੇ ਉੱਤੇ? ਇਹ ਤਾਂ ਲੋਕ ਲੀਡਰ ਸੀ, ਇਹਨਾਂ ਦੀਆਂ ਜ਼ਮਾਨਤਾਂ ਕਿਉਂ ਜ਼ਬਤ ਹੋਈਆਂ? ਸੋ ਇਸ ਕਰਕੇ ਇਹ ਤਾਂ ਕਹਿਣ ਦੀਆਂ ਗੱਲਾਂ ਹੋਇਆ ਕਰ।
ਜੀ, ਜਦੋਂ ਜਥੇਦਾਰ ਸਾਹਿਬ ਨੂੰ ਮਾਫੀਨਾਮਾ ਸੌਂਪਿਆ ਜਾਂਦਾ ਤਾਂ ਉਸ ਤੋਂ ਬਾਅਦ ਵੀ ਹੁਣ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 30 ਅਗਸਤ ਨੂੰ ਮੀਟਿੰਗ ਵੀ ਹੋਊਗੀ ਤੇ ਜਿਸ ਦੇ ਵਿੱਚ ਜਥੇਦਾਰ ਫੈਸਲਾ ਵੀ ਲੈਣਗੇ, ਤੇ ਉੱਥੇ ਹੀ ਹੁਣ ਉਸ ਦੇ ਬਾਵਜੂਦ ਵੀ ਬਾਗੀ ਧੜਾ ਲਗਾਤਾਰ ਕਹਿ ਰਿਹਾ ਕਿ ਹੁਣ ਸੁਖਬੀਰ ਬਾਦਲ ਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ।
ਨਹੀਂ, ਗੱਲ ਇਹ ਹੈਗੀ ਹੈ ਜੀ, ਦੇਖੋ ਦੋ ਗੱਲਾਂ ਹੈਗੀਆਂ। ਨੰਬਰ 1, ਜਦੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਮਾਮਲਾ ਚਲਾ ਗਿਆ ਤੇ ਫਿਰ ਇਹਨਾਂ ਨੇ ਕੀ ਲੈਣਾ? ਆਜੂਗਾ ਜੋ ਉਹਨਾਂ ਉਹ ਦੰਡ ਲਾਉਣਗੇ, ਜੋ ਫੈਸਲਾ ਦੇਣਗੇ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸਿਰੇ ਖਿੜੇ ਮੱਥੇ ਪ੍ਰਵਾਨ ਹੈ ਜੋ ਵੀ ਉਹ ਕਹਿ ਦੇਣਗੇ। ਹੁਣ ਇਹ ਕਿਉਂ ਫਿਰ ਜਦ ਇਹਨਾਂ ਨੇ ਦਰਖਾਸਤ ਦੇਤੀ ਉੱਤੇ, ਉਸ ਤੋਂ ਬਾਅਦ ਹੁਣ ਇਹ ਕੋਈ ਉਹਦੇ ਆਪਣਾ ਜਥੇਦਾਰ ਸਾਹਿਬ ਦੇ ਮੂੰਹ ਦੇ ਵਿੱਚ ਕੋਈ ਫੈਸਲਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਵੀ ਤੁਸੀਂ ਆਹ ਸੁਣਾਓ ਜੀ। ਇਹਨਾਂ ਨੇ ਕੀ ਲੈਣਾ? ਇਹਨਾਂ ਨੇ ਦਰਖਾਸਤ ਦੇਤੀ, ਬਸ ਠੀਕ ਹੈ, ਹੁਣ ਜੋ ਜਥੇਦਾਰ ਸਾਹਿਬ ਕਰਨਗੇ ਉਹ ਸਾਨੂੰ ਮਨਜ਼ੂਰ ਹੈ।
ਜੀ, ਦਾਦੂਵਾਲ ਤਾਂ ਕਹਿੰਦੇ ਕਿ ਜਥੇਦਾਰ ਦੇ ਵੱਲੋਂ ਕਹਿੰਦੇ ਮਾਫੀ ਦੇਣ ਦੀ ਤਿਆਰੀ ਹੋ ਰਹੀ ਆ।
<laughs> ਦਾਦੂਵਾਲ ਸਾਹਿਬ ਨੂੰ ਪੁੱਛਿਓ।